ਇਕੱਠੇ ਹੋ ਜਾਈਏ, ਆਪੋ ਆਪਣੇ, ਮੈਂ ਕਹੂੰਗਾ, ਸੀਟਾਂ ਹੀ ਵੰਡ ਲਈਏ। ਇਹ ਮੇਰਾ ਪ੍ਰਸਤਾਵ, ਕੋਈ ਕਿਸੇ ਤੇ ਬਾਉਂਡ ਨਹੀਂਗਾ ਵੀ ਆਪਾਂ ਇੰਨਾ ਕੁ ਕਰ ਸਕਦੇ ਆ। ਏਕੇ ਦੀ ਗੱਲ ਕਰਦੇ ਆ, ਏਕੇ ਦਾ ਕੋਈ ਤਰੀਕਾ ਤਾਂ ਦੱਸੋ ਕਿਵੇਂ ਕਰਾਂਗੇ। ਮੇਰਾ ਇਹ ਸੁਝਾਅ ਵੀ ਆਪਾਂ ਏਰੀਏ, ਆਪਾਂ ਇੱਕੋ ਏਰੀਏ 'ਚ ਚਾਰ ਚਾਰ ਪੰਜ ਪੰਜ ਜਾਣੇ ਆਪਾਂ ਇੱਕ ਸੀਟ ਤੇ ਇਲੈਕਸ਼ਨ ਲੜਨ ਨੂੰ ਬੈਠੇ ਆ। ਉਹ ਤਾਂ ਆਪਾਂ ਨੂੰ ਪਹਿਲਾਂ ਹੀ ਵੰਡਣ ਨੂੰ ਬੈਠੇ ਆ, ਆਪਾਂ ਅੱਡ ਵੰਡੇ ਜਾਂਦੇ ਆ। ਤੇ ਕਈ ਏਰੀਏ ਵਿੱਚ ਇਹੋ ਜਿਹੇ ਆ ਜਿੱਥੇ ਆਪਣਾ ਇੱਕ ਵੀ ਕੈਂਡੀਡੇਟ ਸਟਰੋਂਗ ਨਹੀਂ ਹੈ, ਨਾ ਆਪਾਂ ਉਸ ਏਰੀਏ ਤੇ ਜ਼ੋਰ ਲਾਉਂਦੇ ਆ। ਜ਼ਿੰਦਗੀ ਬੰਦੇ ਦੀ ਸਭ ਤੋਂ ਉੱਪਰ ਹੁੰਦੀ ਆ, ਉਸ ਦੀ ਪਰਵਾਹ ਵੀ ਨਹੀਂ ਕੀਤੀ ਤੇ ਉਸ ਰਾਹ ਤੇ ਚੱਲ ਪਏ ਆਜ਼ਾਦੀ ਦੇ ਤੇ। ਤੇ ਆਪਾਂ ਬਾਰ-ਬਾਰ ਇਹ ਇੱਥੋਂ ਮੈਸੇਜ ਦਿੰਨੇ ਆ ਵੀ ਆਪਾਂ ਇਕੱਠੇ ਹੋ ਜਾਈਏ। ਜਦੋਂ ਵੀ ਤੁਸੀਂ ਇਹ ਦੇਖ ਲਓ ਵੀ ਸਰਬੱਤ ਖਾਲਸੇ ਦੀ ਕਾਲ ਆਉਂਦੀ ਆ ਤਾਂ ਸਾਰੇ ਅੱਖਾਂ ਬੰਦ ਕਰਕੇ ਉਸ ਅਕਾਲ ਦੇ ਤਖਤ ਨੂੰ ਇੱਕ ਮੰਨ ਕੇ ਆਪਾਂ ਚੱਲ ਪੈਂਦੇ ਆ। ਪਾਰਟੀਆਂ ਉਹਨਾਂ ਸਾਰਿਆਂ ਦੇ ਨੁਮਾਇੰਦੇ ਇੱਥੇ ਬੈਠੇ ਆ। ਮੈਂ ਤੁਹਾਨੂੰ ਸਾਰਿਆਂ ਨੂੰ ਸਵਾਲ ਪੁੱਛਦਾ ਵੀ ਆਪਣੇ ਦਿਲ ਤੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਇਸ ਗੱਲ ਦਾ ਜਵਾਬ ਜ਼ਰੂਰ ਦਿਓ ਵੀ ਤੁਹਾਡੀ ਪਾਰਟੀ, ਜਿਹੜੀ ਵੀ ਪੰਥਕ ਪਾਰਟੀ ਨੂੰ, ਪੋਲੀਟੀਕਲ ਪਾਰਟੀ ਨੂੰ ਤੁਸੀਂ ਜਿਹਦੇ ਨੁਮਾਇੰਦੇ ਹੋ, ਕੀ ਉਹ ਸਾਰੇ ਪੰਜਾਬ ਵਿੱਚ ਆਪਣੇ ਕੈਂਡੀਡੇਟ ਖੜੇ ਕਰਕੇ ਜਿੱਤਣ ਦੇ ਕਾਬਜ ਹੈਗੇ ਹੋ ਕਿ ਇੱਕ ਦੂਜੇ ਦੀਆਂ ਆਪਾਂ ਲੱਤਾਂ ਖਿੱਚਣੀਆਂ? ਆਪਾਂ ਨੂੰ ਏਕਾ ਕਰਨਾ ਚਾਹੀਦਾ, ਜ਼ਰੂਰੀ ਵੀ ਆ, ਪਰ ਉਹਦਾ ਵੀ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ। ਸਾਰੀਆਂ ਪਾਰਟੀਆਂ ਆਪਣੀਆਂ ਲੜਾਈ ਦਿੱਲੀ ਨਾਲ ਆ, ਉਹ ਬਹੁਤ ਵੱਡੇ ਆ, ਉਹਨਾਂ ਕੋਲੇ ਹਰ ਤਰੀਕੇ ਦਾ ਉਹ ਸਰਮਾਏਦਾਰ ਵੀ ਆ, ਉਹਨਾਂ ਕੋਲੇ ਮੈਂ ਕਹੂੰਗਾ ਇਨਫਰਾਸਟ੍ਰਕਚਰ ਵੀ ਆ, ਪਰ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਪੰਥਕ ਪੋਲੀਟੀਕਲ ਪਾਰਟੀਆਂ ਉਹ ਉਹਨਾਂ ਸਾਹਮਣੇ ਆ ਕੇ ਕਈ ਚੀਜ਼ਾਂ 'ਚ ਜਜ਼ਬੇ 'ਚ ਨਹੀਂ ਥੱਲੇ, ਸੰਗਤ 'ਚ ਜਜ਼ਬੇ ਦੀ ਕੋਈ ਘਾਟ ਨਹੀਂ, ਆਪਣੇ ਪੰਥ ਪਿੱਛੇ ਸੰਗਤ ਬਹੁਤ ਉਤਸ਼ਾਹ ਨਾਲ ਵੱਧ ਚੜ੍ਹ ਕੇ ਆਉਂਦੀ ਆ, ਪਰ ਇਹ ਜੇ ਆਪਾਂ ਇਲੈਕਸ਼ਨਾਂ ਦੀ ਗੱਲ ਕਰੀਏ ਉੱਥੇ ਸਾਰਾ ਕੁਝ ਫਿਰ ਬਰਾਬਰ ਦੇਖਿਆ ਜਾਂਦਾ ਹੈਗਾ। ਆਪਾਂ ਕਈ, ਮੈਂ ਕਹੂੰਗਾ, ਫੀਲਡਾਂ ਵਿੱਚ, ਕਈ ਖਿੱਤਿਆਂ ਵਿੱਚ ਉਹਨਾਂ ਤੋਂ ਥੱਲੇ ਰਹਿ ਜਾਂਦੇ ਆ। ਤੇ ਜੇ ਆਪਾਂ ਇਕੱਠੇ ਹੋ ਜਾਈਏ, ਆਪੋ ਆਪਣੇ, ਮੈਂ ਕਹੂੰਗਾ, ਸੀਟਾਂ ਹੀ ਵੰਡ ਲਈਏ। ਇਹ ਮੇਰਾ ਪ੍ਰਸਤਾਵ, ਕੋਈ ਕਿਸੇ ਤੇ ਬਾਉਂਡ ਨਹੀਂਗਾ ਵੀ ਆਪਾਂ ਇੰਨਾ ਕੁ ਕਰ ਸਕਦੇ ਆ। ਏਕੇ ਦੀ ਗੱਲ ਕਰਦੇ ਆ, ਏਕੇ ਦਾ ਕੋਈ ਤਰੀਕਾ ਤਾਂ ਦੱਸੋ ਕਿਵੇਂ ਕਰਾਂਗੇ? ਮੇਰਾ ਇਹ ਸੁਝਾਅ ਵੀ ਆਪਾਂ ਏਰੀਆ ਵੰਡ ਲਈਏ, ਸੀਟਾਂ ਵੰਡ ਲਈਏ। ਆਪਾਂ ਇੱਕੋ ਏਰੀਏ 'ਚ ਚਾਰ ਚਾਰ ਪੰਜ ਪੰਜ ਜਾਣੇ ਆਪਾਂ ਇੱਕ ਸੀਟ ਤੇ ਇਲੈਕਸ਼ਨ ਲੜਨ ਨੂੰ ਬੈਠੇ ਆ, ਉਹ ਤਾਂ ਆਪਾਂ ਨੂੰ ਪਹਿਲਾਂ ਹੀ ਵੰਡਣ ਨੂੰ ਬੈਠੇ ਆ, ਆਪਾਂ ਅੱਡ ਵੰਡੇ ਜਾਂਦੇ ਆ। ਤੇ ਕਈ ਏਰੀਏ ਵਿੱਚ ਇਹੋ ਜਿਹੇ ਆ ਜਿੱਥੇ ਆਪਣਾ ਇੱਕ ਵੀ ਕੈਂਡੀਡੇਟ ਸਟਰੋਂਗ ਨਹੀਂ ਹੈ, ਨਾ ਆਪਾਂ ਉਸ ਏਰੀਏ ਤੇ ਜ਼ੋਰ ਲਾਉਂਦੇ ਆ। ਤੇ ਗੱਲ ਆਪਾਂ ਜੇ ਕਰੀਏ ਆਪਦੀ ਆਜ਼ਾਦੀ ਦੀ, ਆਪਦੀ ਸੋਵਰੈਨਿਟੀ ਦੀ, ਸਾਰੇ ਕਰਦੇ ਆ, ਸਾਰੇ। ਕੋਈ ਵੀ ਇਹੋ ਜਿਹਾ ਇਨਸਾਨ ਨਹੀਂ, ਚਾਹੇ ਉਹ ਪੰਥ ਨਾਲ ਆ, ਚਾਹੇ ਉਹ ਪੰਜਾਬ ਨਾਲ ਆ, ਚਾਹੇ ਕਿਸੇ ਵੀ ਧਰਮ ਨਾਲ ਆ, ਹਰੇਕ ਆਜ਼ਾਦ ਹੋਣਾ ਚਾਹੁੰਦਾ। ਜੇ ਆਜ਼ਾਦੀ ਇੰਨੀ ਜ਼ਰੂਰੀ ਚੀਜ਼ ਆ ਤਾਂ ਉਹਦੇ ਲਈ ਕੁਝ ਆਪਾਂ ਨੂੰ ਵੀ ਉਪਰਾਲੇ ਕਰਨੇ ਪੈਣਗੇ। ਹਰੇਕ ਦੇ ਦਿਲ ਅੰਦਰ ਆਜ਼ਾਦੀ ਦੀ ਚਾਂਗ ਹੈਗੀ ਆ। ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਚੜਾ ਕੇ ਦਿੱਲੀ ਸਰਕਾਰ ਨੇ ਸਿੱਧ ਕਰਤਾ ਵੀ ਤੁਸੀਂ ਗੁਲਾਮ ਹੋ, ਪਰ ਆਪਾਂ ਉਸ ਤੋਂ ਬਾਅਦ ਇੱਕ ਸਰਕਾਰ ਦੇ ਨੈਰੇਟਿਵ ਦੇ ਵਿੱਚ ਉਲਝ ਗਏ ਤੇ ਅੱਗੇ ਆਪਾਂ ਵੀ ਸੋਚਣਾ ਬੰਦ ਕਰਤਾ। ਮੈਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਲੈ ਕੇ ਚੱਲਿਆ। ਕੋਸ਼ਿਸ਼ ਆ ਇਹ ਇੱਕ, ਸੰਨ ਉੱਨੀ ਸੌ ਬਹੱਤਰ ਵਿੱਚ ਸਰਦਾਰ ਕਪੂਰ ਸਿੰਘ ਨੇ ਇਸ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਕੀ ਉਸ ਸਮੇਂ ਦੇ ਜਿਹੜੇ ਆਪਣੇ ਸਿੱਖ ਲੀਡਰਸ਼ਿਪ ਸੀਗੀ, ਸਿੱਖ ਨੁਮਾਇੰਦੇ ਸੀ, ਉਹਨਾਂ ਵਿੱਚ ਪ੍ਰਵਾਨਗੀ ਦੇ ਤਹਿਤ ਇਸ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਕਹਿ ਕੇ ਉਸ ਤੋਂ ਚੱਲੇ ਸੀ। ਇਹ ਗੱਲ ਵੀ ਬਰਾਬਰ ਆ ਵੀ ਸੰਤਾਂ ਨੇ ਇਹ ਗੱਲ ਕਹਿਤੀ ਸੀ ਵੀ ਜਦੋਂ ਸਾਡੇ ਅਕਾਲ ਦੇ ਤਖਤ ਤੇ ਫੌਜੀ ਹਮਲਾ ਹੋ ਗਿਆ, ਉਸ ਦਿਨ ਤੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਅਸੀਂ ਇਸ ਚੀਜ਼ ਤੋਂ ਮੁਨਕਰ ਵੀ ਨਹੀਂ ਹੁੰਦੇ, ਪਰ ਗੱਲ ਫੇਰ ਉੱਥੇ ਹੀ ਆ ਜਾਂਦੀ ਆ ਵੀ ਸਾਡੇ ਕੋਲੇ ਉਸ ਤੋਂ ਬਾਅਦ ਕੋਈ ਬਲੂਪ੍ਰਿੰਟ ਹੈਗਾ, ਵਰਕਿੰਗ ਕਿਵੇਂ ਕਰਨੀ ਆ। ਖਾਲਸਾ ਰਾਜ ਚਾਹੁੰਦੇ ਆ, ਖਾਲਿਸਤਾਨ ਚਾਹੁੰਦੇ ਆ, ਪਰ ਚਲਾਵਾਂਗੇ ਕਿਵੇਂ, ਬਲੂਪ੍ਰਿੰਟ ਕੀ ਆ? ਕਿਸੇ ਆਪਣੀ ਲੀਡਰਸ਼ਿਪ ਨੇ ਆ ਕੇ ਉਸ ਚੀਜ਼ ਤੇ ਅੱਜ ਤੱਕ ਵਰਕਿੰਗ ਕੀਤੀ? ਕਿਸੇ ਜਥੇਬੰਦੀ ਨੇ ਆ ਕੇ ਵਰਕਿੰਗ ਕੀਤੀ? ਨਹੀਂ ਕੀਤੀ। ਤੇ ਫਿਰ ਜੇ ਆਪਣੀ ਪਹਿਲੀ ਪੌੜੀ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਸਰਦਾਰ ਕਪੂਰ ਸਿੰਘ ਨੇ ਆਪਾਂ ਨੂੰ ਦੇਤਾ, ਤੇ ਆਪਾਂ ਉਸ ਚੀਜ਼ ਤੇ ਤਾਂ ਚੱਲ ਲਈਏ। ਇੱਕ ਬਲੂਪ੍ਰਿੰਟ ਆ, ਇਸ ਨੂੰ ਆਪਾਂ ਸੋਧ ਸਕਦੇ ਹਾਂ, ਇਸ ਤੇ ਹੋਰ ਕੰਮ ਕਰ ਸਕਦੇ ਹਾਂ, ਆਪਣੀ ਪੂਰੀ ਆਜ਼ਾਦੀ ਦੀ ਗੱਲ ਵੀ ਆਪਾਂ ਕਰਦੇ ਹਾਂ, ਪਰ ਅੱਗੇ ਵਰਕਿੰਗ ਤੇ ਵੀ ਤਾਂ ਆਉਣਾ ਪਊਗਾ ਨਾ।
ਅਸੀਂ ਇਹ ਵੀ ਗੱਲ ਆ ਵੀ ਜੇ ਅਸੀਂ ਇੱਕ ਸਟੈਪ ਮੰਗਦੇ ਆ ਤਾਂ ਆਪਣੇ ਨਾਲ ਕੁਝ ਬਹੁਤੇ ਆ ਜਿਹੜੇ ਕਹਿ ਦਿੰਦੇ ਆ ਵੀ ਨਹੀਂ ਜੀ, ਇਹ ਤਾਂ ਗੱਲ ਪੁਰਾਣੀ ਹੋ ਗਈ। ਹੋ ਗਈ ਪੁਰਾਣੀ, ਮੈਂ ਮੰਨਦਾ, ਪਰ ਚੱਲਣਾ ਤਾਂ ਪਊਗਾ ਨਾ। ਕਿਹਦੇ ਕੋਲੇ ਬਲੂਪ੍ਰਿੰਟ ਆ? ਕਿਸੇ ਕੋਲੇ ਨਹੀਂ ਹੈਗਾ। ਤਾਂ ਫਿਰ ਇਸ ਨੂੰ ਹੀ ਇਕੱਠੇ ਰਹਿ ਕੇ ਚੱਲ ਲਓ। ਇਹ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀ, ਇਹ ਗੱਲ ਕਰਦਾ ਸੀਗਾ ਸੋਵਰੇਨਿਟੀ ਦੀ, ਵੱਧ ਅਧਿਕਾਰਾਂ ਦੀ। ਇਹਦੇ ਵਿੱਚ ਇਹ ਗੱਲ ਸਾਫ਼-ਸਾਫ਼ ਲਿਖੀ ਹੋਈ ਆ ਵੀ ਸਟੇਟ ਕੋਲੇ ਆਪਦਾ ਵੱਖਰਾ ਸੰਵਿਧਾਨ ਹੋਵੇ ਤੇ ਸੈਂਟਰ ਕੋਲੇ ਸਿਰਫ ਚਾਰ ਚੀਜ਼ਾਂ ਚਾਹੀਦੀਆਂ: ਡਿਫੈਂਸ ਸਿਸਟਮ, ਕਮਿਊਨੀਕੇਸ਼ਨ ਸਿਸਟਮ ਜਿਹੜਾ ਆਪਣਾ ਫੋਨ ਦਾ ਚੱਲਦਾ, ਕਰੰਸੀ ਤੇ ਫੋਰਨ ਅਫੇਅਰਸ। ਉਸ ਤੋਂ ਇਲਾਵਾ ਸੂਬੇ ਕੋਲੇ ਆਪਦਾ ਵੱਖਰਾ ਸੰਵਿਧਾਨ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕਰਦਾ, ਨੌਜਵਾਨੀ ਨੂੰ ਰੋਜ਼ਗਾਰ ਦੀ ਗੱਲ ਕਰਦਾ। ਛੋਟੇ ਜਿਹੜੇ ਵਪਾਰੀ ਆ ਉਹ ਜ਼ਿਆਦਾਤਰ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਆ, ਇਹ ਉਹਨਾਂ ਦੀ ਟੈਕਸ ਮਾਫੀ ਦੀ ਗੱਲ ਵੀ ਕਰਦਾ। ਇਹ ਸਰਕਾਰਾਂ ਨੇ ਇੱਕ ਨੈਰੇਟਿਵ ਆਪਣੇ ਤੇ ਬੁਣਤਾ ਵੀ ਅੱਤਵਾਦ ਤੇ ਵੱਖਵਾਦ ਦੀ ਗੱਲ ਕਰਦਾ। ਨਹੀਂ ਕਰਦਾ ਇਹ ਅੱਤਵਾਦ ਤੇ ਵੱਖਵਾਦ ਦੀ ਗੱਲ, ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ। ਆਪਾਂ ਨੂੰ ਕਿਸੇ ਰਾਹ ਤੇ ਤਾਂ ਚੱਲਣਾ ਪਊਗਾ। ਟੀਚਾ ਸਾਡਾ ਹੈਗਾ ਸੋਵਰੇਨਿਟੀ, ਆਜ਼ਾਦੀ, ਖਾਲਿਸਤਾਨ। ਅਸੀਂ ਉਹ ਤੋਂ ਭੱਜਦੇ ਨਹੀਂ। ਨਾ ਤੁਸੀਂ ਜਿਹੜੇ ਬੈਠੇ ਹੋ, ਤੁਸੀਂ ਕੋਈ ਭੱਜਣ ਵਾਲਿਆਂ ਚੋਂ। ਤੇ ਜੇ ਆਪਾਂ ਨੂੰ ਕੋਈ ਰਾਹ ਤਾਂ ਲੈ ਕੇ ਚੱਲਣਾ ਪਊਗਾ ਨਾ। ਮੈਥੋਂ ਬਹੁਤ ਵਿਦਵਾਨ ਬੈਠੇ ਆ, ਉਹਨਾਂ ਨੇ ਆਪਾਂ ਨੂੰ ਸੇਧ ਵੀ ਦਿੰਦੇ ਰਹਿੰਦੇ ਆ ਟਾਈਮ ਟਾਈਮ ਤੇ ਆ ਕੇ, ਆਪਾਂ ਨੂੰ ਉਹਨਾਂ ਤੋਂ ਲੈਣੀ ਵੀ ਚਾਹੀਦੀ ਆ, ਇਹ ਜ਼ਰੂਰੀ ਵੀ ਆ। ਜਿਨ੍ਹਾਂ ਨੇ ਸੰਘਰਸ਼ ਆਪਦੇ ਪਿੰਡੇ ਤੇ ਝੱਲਿਆ, ਸਰੀਰ ਤੇ ਝੱਲਿਆ, ਉਦੋਂ ਉਹ ਵੀ ਤਾਂ ਕਿਸੇ ਚੀਜ਼ ਨੂੰ ਸੋਚ ਕੇ ਸਮਝ ਕੇ ਹੀ ਚੱਲੇ ਹੋਣੇ ਆ ਨਾ। ਚਲੋ ਬਾਹਲੀ ਚੀਜ਼ ਨਾ ਸੋਚੀ ਸਮਝੀ ਹੋਊਗੀ, ਇੱਕ ਉਸ ਅਕਾਲ ਦੇ ਤਖਤ ਦਾ ਬਦਲਾ ਲੈਣ ਤਾਂ ਤੁਰ ਪਏ ਸੀ ਨਾ। ਉਹ ਇਹ ਸੀ ਵੀ ਤੁਸੀਂ ਗੁਲਾਮ ਕੌਮ ਹੋ ਤੇ ਤੁਸੀਂ ਆਪਦੇ ਹੱਕ ਨਹੀਂ ਮੰਗ ਸਕਦੇ। ਇਹ ਉਹ ਇੱਥੇ ਬਹੁਤ, ਮੈਂ ਕਹੂੰਗਾ, ਉਹ ਸੰਘਰਸ਼ ਦੇ ਵਿੱਚੋਂ ਯੋਧੇ ਬੈਠੇ ਆ ਜਿਨ੍ਹਾਂ ਨੇ ਉਸ ਦਿੱਲੀ ਦੇ ਤਖਤ ਨਾਲ ਮੱਥਾ ਲਾਇਆ, ਚਾਹੇ ਕਿਸੇ ਵੀ ਤਰੀਕੇ ਨਾਲ ਲਾਇਆ।
ਉਸ ਸਮੇਂ ਤਾਂ ਇੰਨਾ ਮੈਂ ਕਹੂੰਗਾ ਸੋਸ਼ਲ ਮੀਡੀਆ ਦਾ ਦੌਰ ਵੀ ਨਹੀਂ ਸੀ, ਮੀਡੀਆ ਦਾ ਦੌਰ ਵੀ ਨਹੀਂ ਸੀ, ਸੋਸ਼ਲ ਮੀਡੀਆ ਤਾਂ ਛੱਡੋ, ਸਰਕਾਰ ਜੋ ਚੀਜ਼ ਚਲਾਉਣਾ ਚਾਹੁੰਦੀ ਸੀ ਉਹੀ ਚੱਲਦੀ ਸੀ। ਪਰ ਫੇਰ ਵੀ ਆਪਣੇ ਯੋਧਿਆਂ ਨੇ ਬਹੁਤ ਬੈਠੇ ਆ ਜਿਨ੍ਹਾਂ ਨੇ ਕਿਸੇ ਚੀਜ਼ ਦੀ ਪਰਵਾਹ ਵੀ ਨਾ ਕਰਦੇ ਹੋਏ ਆਪਦੀ ਜ਼ਿੰਦਗੀ ਬੰਦੇ ਦੀ ਸਭ ਤੋਂ ਉੱਪਰ ਹੁੰਦੀ ਆ, ਉਸ ਦੀ ਪਰਵਾਹ ਵੀ ਨਹੀਂ ਕੀਤੀ ਤੇ ਉਸ ਰਾਹ ਤੇ ਚੱਲ ਪਏ ਆਜ਼ਾਦੀ ਦੇ ਤੇ। ਤੇ ਆਪਾਂ ਬਾਰ-ਬਾਰ ਇਹ ਇੱਥੋਂ ਮੈਸੇਜ ਦਿੰਨੇ ਆ ਵੀ ਆਪਾਂ ਇਕੱਠੇ ਹੋ ਜਾਈਏ, ਇਕੱਠੇ ਹੋ ਜਾਈਏ। ਧਰਮ ਉੱਪਰ ਆ, ਸਿਆਸਤ ਉੱਪਰ ਨਹੀਂ ਹੁੰਦੀ। ਆਪਾਂ ਆਪਣੇ ਧਰਮ ਪਿੱਛੇ ਹੀ ਇਕੱਠੇ ਹੋ ਜਾਓ। ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਸੱਚੇ ਦਿਲੋਂ ਹੋ ਕੇ ਚੱਲੀਏ ਵੀ ਜੀ ਅਸੀਂ ਆਪਦਾ ਨਿੱਜ ਛੱਡਿਆ। ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਬੈਠੇ ਆ, ਉਹ ਆਪਦੇ ਨਿੱਜ ਕਰਕੇ ਨਹੀਂ ਜੇਲ੍ਹਾਂ ਵਿੱਚ ਬੈਠੇ, ਪੰਥਕ ਮੈਂ ਕਹੂੰਗਾ ਕਾਰਜ ਹੀ ਸੀ ਜਿਹੜੇ ਉਹਨਾਂ ਨੇ ਪੂਰੇ ਕੀਤੇ ਆ। ਪਿੱਛੇ ਜੇ ਹੁਣ ਗੱਲ ਪਿਛਲੇ ਹਫਤੇ ਆਈ ਆ ਭੁੱਲਰ ਸਾਹਿਬ ਦੀ ਰਿਹਾਈ ਵਾਲੀ, ਪਰ ਸਰਕਾਰਾਂ ਨੇ ਇੱਕ ਨੈਰੇਟਿਵ ਇਹੋ ਜਿਹਾ ਚਲਾਤਾ ਵੀ ਆਪਾਂ ਨੂੰ ਹੋਰ ਗੱਲਾਂ ਵਿੱਚ ਉਲਝਾ ਲਿਆ, ਆਪਾਂ ਆਪ ਭੁੱਲਰ ਸਾਹਿਬ ਦੀ ਗੱਲ ਕਰਨਾ ਭੁੱਲ ਗਏ। ਜਦੋਂ ਵੀ ਆਪਣੇ ਕਿਸੇ ਸਿੰਘ ਦੀ ਰਿਹਾਈ ਦੀ ਗੱਲ ਆਉਂਦੀ ਆ, ਸਰਕਾਰ ਇੱਕ ਬਰਾਬਰ ਨੈਰੇਟਿਵ ਤੋਰ ਦਿੰਦੀ ਆ, ਆਪਾਂ ਉਹਦੇ ਵਿੱਚ ਉਲਝ ਕੇ ਰਹਿ ਜਾਂਦੇ ਆ। ਆਪਣਾ ਫਰਜ਼ ਆ, ਅੱਜ ਹਰੇਕ ਕੋਲੇ ਮੋਬਾਈਲ ਆ, ਜਿੰਨੇ ਬੈਠੇ ਹੋ, ਜਿੰਨੇ ਸੁਣ ਰਹੇ ਹੋ, ਹਰੇਕ ਦੇ ਹੱਥ ਵਿੱਚ ਮੋਬਾਈਲ ਆ। ਕਿੰਨੇ ਤੁਸੀਂ ਸੱਚੇ ਦਿਲੋਂ ਦੱਸ ਦਿਓ ਵੀ ਕਿੰਨੀਆਂ ਤੁਸੀਂ ਪੰਥਕ ਪੋਸਟਾਂ ਸ਼ੇਅਰ ਕਰਦੇ ਹੋ? ਇਹ ਗੱਲ ਵੀ ਸੱਚ ਆ, ਇੱਥੇ ਸਰਦਾਰ ਬਲਜੀਤ ਸਿੰਘ ਜੀ ਖਾਲਸਾ ਬੈਠੇ ਆ, ਉਹਨਾਂ ਨੇ ਇਹ ਗੱਲ ਕੀਤੀ ਕਹੀ ਵੀ ਆਪਾਂ ਨੂੰ ਵੀ ਬਾਈ ਦੀਆਂ ਪੋਸਟਾਂ ਸਰਕਾਰ ਡਿਲੀਟ ਕਰਨ ਤੇ ਆ ਗਈ, ਆਪਾਂ ਉਹਨੂੰ ਸੇਵ ਕਰ ਲਈਏ। ਸਰਕਾਰ ਇਹ ਚਾਹੁੰਦੀ ਆ, ਦਿੱਲੀ ਇਹ ਚਾਹੁੰਦਾ ਵੀ ਜਿਹੜਾ ਨੌਜਵਾਨ ਤੋਂ ਇਹ ਸੇਧ ਲੈ ਕੇ ਚੱਲਦੇ ਆ, ਉਸ ਨੌਜਵਾਨ ਦੀ ਆਵਾਜ਼ ਹੀ ਇਹਨਾਂ ਤੱਕ ਤੋਂ ਚੱਲਣੀ ਅੱਗੇ ਖਤਮ ਕਰ ਦੋ। ਪਰ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ ਜਿਹੜੇ ਉਸ ਆਪਣੇ ਯੋਧੇ ਪਿੱਛੇ ਇਕੱਠੇ ਹੋ ਕੇ ਬੈਠੇ ਹੋ। ਬਾਈ ਇੱਕ ਗੱਲ ਕਰਦਾ ਹੁੰਦਾ ਸੀ ਵੀ ਜਿਹੜਾ ਆਪਣਾ ਅਕਾਲ ਦਾ ਤਖਤ ਆ, ਜਦੋਂ ਬਣਾਇਆ, ਆਪਾਂ ਨੂੰ ਹਰ ਸਾਲ ਉਹਦੀ ਇੱਟ ਲਾਉਣੀ ਚਾਹੀਦੀ ਸੀ। ਉਹ ਤਾਂ ਲਾਉਣੀ ਚਾਹੀਦੀ ਸੀ ਵੀ ਆਪਣੇ ਜ਼ਿਹਨ ਵਿੱਚ ਰਹਿੰਦਾ ਰਹਿੰਦੀ ਦੁਨੀਆ ਤੱਕ ਵੀ ਆਹ ਸਾਡਾ ਅਕਾਲ ਦਾ ਤਖਤ ਸੈਂਟਰ ਨੇ, ਦਿੱਲੀ ਨੇ, ਏਜੰਸੀਆਂ ਨੇ ਢਾਇਆ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਤੇ ਅਸੀਂ ਇਸ ਤੋਂ ਸੇਧ ਲੈ ਕੇ ਚੱਲਣਾ। ਆਪਾਂ ਚੱਲਦੇ ਵੀ ਆ ਤੇ ਆਪਾਂ ਨੂੰ ਚੱਲਣਾ ਵੀ ਚਾਹੀਦਾ। ਬਸ ਇੰਨੀਆਂ ਕੁ ਬੇਨਤੀਆਂ ਵੀ ਜਾਗਦੀਆਂ ਜ਼ਮੀਰਾਂ ਵਾਲੇ ਹੋ, ਏਕੇ ਦੀ ਗੱਲ ਵੀ ਕਰਦੇ ਹੋ। ਮੇਰੇ ਬਹੁਤ ਸੀਨੀਅਰ ਲੀਡਰਸ਼ਿਪ ਬੈਠੀ ਆ, ਮੈਂ ਐਡਾ ਹੈ ਨਹੀਂ, ਮੈਂ ਆਪਦੇ ਆਪ ਨੂੰ ਨਿਮਾਣਾ ਸਮਝਦਾ, ਮੈਂ ਤਾਂ ਜਿੱਥੇ ਚਲਾਉਂਗੇ ਚੱਲਣ ਨੂੰ ਵੀ ਤਿਆਰ ਆ।
ਇਲੈਕਸ਼ਨਾਂ ਨਹੀਂ ਵੀ ਲੜਨੀਆਂ ਕੋਈ ਗੱਲ ਨਹੀਂ, ਪਰ ਆਪਣੇ ਕੋਲ ਇੱਕ ਸੇਧ ਜ਼ਰੂਰ ਦਿਓ ਸਾਨੂੰ। ਪੰਥ ਪੰਜਾਬ ਆਪਣੇ ਮੂੰਹ ਕੰਨੀ ਦੇਖ ਰਿਹਾ, ਆਪਣੀ ਲੀਡਰਸ਼ਿਪ ਦੇ ਮੂੰਹ ਕੰਨੀ ਦੇਖ ਰਿਹਾ ਵੀ ਸਾਨੂੰ ਸੇਧ ਦੇਣਗੇ। ਠੀਕ ਆ, ਸਾਡੇ ਕੋਲੇ ਸਾਡਾ ਯੋਧਾ ਜੇ ਬਾਈ ਦੀਪ ਹੁੰਦਾ ਉਸਨੇ ਹੋਰ ਤਰੀਕੇ ਨਾਲ ਸੇਧ ਦੇ ਕੇ ਚੱਲਣੀ ਸੀ, ਪਰ ਜੇ ਉਹ ਸਰਕਾਰਾਂ ਨੇ ਸਾਡੇ ਤੋਂ ਖੋਹ ਲਿਆ ਤਾਂ ਸਾਡੇ ਲੀਡਰ ਤਾਂ ਸਾਡੇ ਕੋਲੇ ਹੈਗੇ ਆ। ਨੌਜਵਾਨੀ ਵਿੱਚ ਜਜ਼ਬਾ ਵੀ ਓਨਾ, ਪੰਜਾਬ ਦੇ ਸੰਗਤ ਵਿੱਚ ਜਜ਼ਬਾ ਵੀ ਓਨਾ, ਜਜ਼ਬੇ 'ਚ ਕੋਈ ਘਾਟ ਨਹੀਂ। ਜਦੋਂ ਵੀ ਤੁਸੀਂ ਇਹ ਦੇਖ ਲਓ ਵੀ ਸਰਬੱਤ ਖਾਲਸੇ ਦੀ ਕਾਲ ਆਉਂਦੀ ਆ ਤਾਂ ਸਾਰੇ ਅੱਖਾਂ ਬੰਦ ਕਰਕੇ ਉਸ ਅਕਾਲ ਦੇ ਤਖਤ ਨੂੰ ਇੱਕ ਮੰਨ ਕੇ ਆਪਾਂ ਚੱਲ ਪੈਂਦੇ ਆ, ਤੇ ਆਪਾਂ ਜੇ ਉੱਥੋਂ ਸੇਧ ਲੈ ਸਕਦੇ ਆ। ਇਹ ਹੁੰਦੀ ਆ ਧਰਮ ਦੀ ਸਿਆਸਤ। ਧਰਮ ਦੀ ਸਿਆਸਤ ਆਪਾਂ ਨੂੰ ਚਾਹੀਦੀ ਆ, ਪਰ ਨਾਲ ਦੀ ਨਾਲ ਇਸ ਖਿੱਤੇ ਦੀ ਸਿਆਸਤ ਵੀ ਚਾਹੀਦੀ ਆ। ਪੋਲੀਟੀਕਲ ਜਿਹੜੀ ਆਪਾਂ ਕਹਿੰਦੇ ਆ ਵੀ ਲੀਡਰਸ਼ਿਪ, ਉਹ ਆਪਾਂ ਨੂੰ ਕ੍ਰੀਏਟ ਕਰਕੇ ਚੱਲਣਾ ਪਊ। ਤੁਸੀਂ ਸਾਡੇ ਸਤਿਕਾਰਯੋਗ ਬੈਠੇ ਹੋ, ਸਾਨੂੰ ਸੇਧ ਦਿਓ, ਅਸੀਂ ਚੱਲਣ ਨੂੰ ਤਿਆਰ ਹਾਂ। ਮੇਰਾ ਸੁਝਾਅ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਆਪਾਂ ਆਪੋ ਆਪਣੀਆਂ ਸੀਟਾਂ ਵੰਡ ਲਓ, ਖੇਤਰ ਖੇਤੇ ਵੰਡ ਲਓ ਤੇ ਆਪਾਂ ਚੱਲ ਸਕਦੇ ਹਾਂ। ਤੁਹਾਡੇ ਕੋਲੇ ਕੋਈ ਸੁਝਾਅ ਹੈਗਾ? ਸਾਰੀ ਸੰਗਤ ਨੂੰ ਮੈਂ ਕਹਿਣਾ ਵੀ ਤੁਹਾਡਾ ਸੁਝਾਅ ਵੀ ਸਾਡੇ ਸਿਰ ਮੱਥੇ ਆ। ਆਪਾਂ ਆਪਣੀ ਲੀਡਰਸ਼ਿਪ ਵੀ ਆਪਣੇ ਤੋਂ ਬਾਹਰ ਨਹੀਂ, ਆਪਾਂ ਇਹਨਾਂ ਨੂੰ ਵੀ ਚਲਾ ਸਕਦੇ ਹਾਂ, ਪਰ ਆਪਾਂ ਇਹਨਾਂ ਨੂੰ ਕੋਈ ਤਰੀਕਾ ਦੱਸੀਏ। ਹੋ ਸਕਦਾ ਇਹਨਾਂ ਨੇ ਇੰਨਾ ਇੰਨਾ ਸੰਘਰਸ਼ ਆਪਣਾ ਆਪਾਂ ਨੂੰ ਚਲਾਉਣ ਨੂੰ, ਧਰਮ ਬਚਾਉਣ ਨੂੰ ਚਲਾ ਲਿਆ, ਤੇ ਕੋਈ ਆਪਣੇ ਚੋਂ ਨੌਜਵਾਨ ਉੱਠ ਕੇ ਵੀ ਆਪਾਂ ਨੂੰ ਸੇਧ ਦੇ ਸਕਦਾ। ਇਹਦੀ ਉਦਾਹਰਣ ਆਪਣੇ ਕੋਲੇ ਬਾਈ ਦੀਪ ਆ। ਤਾਂ ਉਹ ਸੱਚੇ ਹੋ ਕੇ, ਗੁਰੂ ਨੂੰ ਸਮਰਪਿਤ ਹੋ ਕੇ, ਧਰਮ ਦਾ ਕੁੰਡਾ ਉੱਤੇ ਰੱਖਦੇ ਹੋਏ ਆਪਣੀ ਸਿਆਸਤ ਦੇ ਆਪਾਂ ਚੱਲੀਏ। ਤੇ ਜਿਹੜੀ ਆਪਣੀ ਆਜ਼ਾਦੀ ਦੀ ਗੱਲ ਆ ਉਸ ਤੋਂ ਵੀ ਕਦੇ ਮੁਨਕਰ ਨਾ ਹੋਇਆ ਕਰੋ। ਆਜ਼ਾਦੀ ਮੰਨਣਾ ਮੰਗਣਾ ਹਰੇਕ ਕੌਮ ਦੇ ਬਹੁਤ, ਮੈਂ ਕਹੂੰਗਾ, ਭਾਗ ਵਾਲੀ ਗੱਲ ਹੁੰਦੀ ਆ। ਜਿਵੇਂ ਗੱਲ ਆਉਂਦੀ ਆ ਵੀ ਜੇ ਸਾਡਾ ਰਾਜ ਹੁੰਦਾ, ਜਦੋਂ ਸਾਡਾ ਰਾਜ ਸੀ, ਸਾਡੇ ਉਸ ਹਰਿਮੰਦਰ ਸਾਹਿਬ ਤੇ ਅਸੀਂ ਸੋਨਾ ਚੜਾ ਲਿਆ, ਤੇ ਅੱਜ ਉਹ ਜੇ ਉਹਨਾਂ ਦਾ ਰਾਜ ਆਇਆ ਤਾਂ ਉਹ ਆਪਣੇ ਤੋਂ ਸੋਨੇ ਦਾ ਹਿਸਾਬ ਮੰਗਦੇ ਆ। ਇਹ ਰਾਜ ਭਾਗ ਦੀਆਂ ਹੀ ਗੱਲਾਂ। ਤੇ ਆਪਣੀ ਤਾਂ ਕੌਮ ਨੇ ਸਭ ਤੋਂ, ਮੈਂ ਕਹੂੰਗਾ ਵੀ ਘੱਟ ਟਾਈਮ ਤੇ ਬਹੁਤ ਛੇਤੀ ਆਪਣਾ ਰਾਜ ਆਪਣੇ ਕੋਲੋਂ ਗਿਆ, ਤੇ ਆਪਣੇ ਅੰਦਰੋਂ ਚਿਣਗ ਨਹੀਂ ਕੱਢ ਸਕਦੇ। ਹਰੇਕ ਦੇ ਅੰਦਰ ਚਿਣਗ ਆ, ਜਗਾ ਕੇ ਰੱਖਿਓ ਤੇ ਸੱਚੇ ਹੋ ਕੇ ਚੱਲਿਓ। ਸੱਚੇ ਹੋ ਕੇ ਏਕੇ 'ਚ ਰਹਿ ਕੇ ਚੱਲੋਗੇ ਤਾਂ ਰਾਜ ਆਉਣ ਤੋਂ ਰੋਕ ਨਹੀਂ ਸਕਦਾ ਕੋਈ। ਬਸ ਇੰਨੀਆਂ ਕੁ ਬੇਨਤੀਆਂ, ਤੁਹਾਡੇ ਆ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਆ। ਤੇ ਲੀਡਰਸ਼ਿਪ ਨੂੰ ਵੀ ਇੱਕ ਇਹੀ ਬੇਨਤੀ ਆ ਵੀ ਸਾਨੂੰ ਇੱਕ ਸੁਨੇਹਾ ਜ਼ਰੂਰ ਦੇ ਕੇ ਜਾਇਓ।